ਦੋਸਤੋ, ਇਹ ਸਾਡੇ ਬਾਪੂ ਜੀ ਸਰਦਾਰ ਕੁਲਵੰਤ ਸਿੰਘ ਜੀ ਮਲੋਟ ਪਿੰਡ ਵਿਰਕ ਤੋਂ ਹੈ। ਅੱਜ ਤੋਂ 3-4 ਦਿਨ ਪਹਿਲਾਂ ਸਾਡੇ ਕੋਲੇ ਆਏ ਸੀਗੇ। ਇਹਨਾਂ ਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੁਹਾਨੂੰ ਅਸੀਂ ਐਕਸਰੇ ਦਿਖਾਉਂਦੇ ਇਹਨਾਂ ਦੇ। ਇਹਨਾਂ ਦੇ C4, 5, 6 ਇਹ ਤਿੰਨੋਂ ਮਣਕਿਆਂ 'ਚ ਕੰਪਰੈਸ਼ਨ ਹੈ। ਇਸ ਕਰਕੇ ਇਹ ਜ਼ਿਆਦਾ ਉੱਠ ਬਹਿ ਨਹੀਂ ਸਕਦੇ ਸੀ, ਬਹੁਤ ਜ਼ਿਆਦਾ ਤਕਲੀਫ ਸੀ। ਜੋ ਇਹਨਾਂ ਨੂੰ ਲੈ ਕੇ ਆਏ ਸੀ, ਦੋ ਬੰਦੇ ਪਕੜ ਕੇ ਲੈ ਕੇ ਆਏ ਸੀ। ਅਸੀਂ ਇਹਨਾਂ ਦੀ ਦੋ ਵਾਰੀ ਪਹਿਲਾਂ ਥੈਰੇਪੀ ਕੀਤੀ ਹੈ ਐਕੂਪ੍ਰੈਸ਼ਰ ਥੈਰੇਪੀ ਦੇ ਨਾਲ। ਅੱਜ ਤੀਜੀ ਵਾਰੀ ਸਾਡੇ ਕੋਲੇ ਆਏ ਆ। ਇਹ ਤੁਹਾਨੂੰ ਦੱਸਣਗੇ ਸਾਨੂੰ ਕਿੰਨਾ ਕੁ ਫਰਕ ਹੈ। ਹਾਂਜੀ ਬਾਪੂ ਜੀ।
ਹਾਂਜੀ ਡਾਕਟਰ ਸਾਹਿਬ, ਬੜੀ ਬੇਨਤੀ, ਤੁਸੀਂ ਨਹੀਂ ਮੇਰੇ ਤੇ ਵਾਹ ਲਾਈ। ਮੈਂ ਮੇਦਾ ਛੱਡ ਗਿਆ ਸੀ ਬਿਲਕੁਲ ਹੀ, ਕਿਉਂ ਮੈਨੂੰ ਪਤਾ ਸੀ ਨਾ ਜਿਵੇਂ ਮੈਂ ਰਾਤ ਕੱਟਦਾ, ਲੱਤਾਂ ਮਾਰ ਮਾਰ ਕੇ, ਔਖਾ ਹੋ ਹੋ ਕੇ ਬਹੁਤ ਹਫ਼ਤਾ ਕੱਟਿਆ। ਬੜੇ ਪਿੰਡ ਮਲੋਟ ਵਾਲਿਆਂ ਤੋਂ, ਸ਼ਹਿਰਾਂ ਤੋਂ, ਕਰਮਾਂ ਤੋਂ ਐਕਸਰੇ ਖਿਚਾਏ। ਕਿਸੇ ਨੇ ਗੁਰਦੇ ਵਿੱਚ ਗਦੂਦਾਂ ਦੱਸੀਆਂ, ਕਿਸੇ ਨੇ ਕੁਝ ਦੱਸਿਆ, ਪਰ ਮੇਰੇ ਪੱਲੇ ਕੁਛ ਨਹੀਂ ਪਾਇਆ। ਬੜੇ ਬੱਚਿਆਂ ਨੇ ਜ਼ੋਰ ਲਾਇਆ ਜੀ ਕੀ ਕੀਤਾ ਜਾਵੇ, ਪਰ ਵਾਹ ਉਹਨਾਂ ਨੇ ਬੱਚਿਆਂ ਨੇ ਵੀ ਲਾਈ, ਪਰ ਡਾਕਟਰਾਂ ਨੇ ਹੱਕ ਸੀ ਮੈਨੂੰ ਪੱਲੇ ਪਾਉਣ ਦਾ, ਪਰ ਜਮਾਂ ਨਹੀਂ ਪਾਇਆ ਕਿ ਇਸ ਕਰਮ ਵਾਲੇ ਦੀ ਡਾਕਟਰ ਸਾਹਿਬ ਦੀ ਕਿਤੇ ਮਿਹਰ ਹੋਈ, ਦਾਤੇ ਦੀ ਮੌਜ ਨਹੀਂ ਹੋ। ਇਹਦੇ ਮੈਂ ਉੱਪੜਿਆ ਜਦੋਂ ਪਹਿਲੀ ਵਾਰੀ ਫੜ ਕੇ ਲਿਆਏ ਮੈਨੂੰ, ਤੇ ਮੇਥੋਂ ਇਹ ਜੇ ਕਰਦਾ ਰਿਹਾ ਆਪਦੀ ਕਾਰਵਾਈ, ਪਰ ਮੇਰੀ ਜਾਨ ਨਿਕਲ ਗਈ ਸੀ। ਇਹ ਤੋਂ ਬਾਅਦ ਹੁਣ ਦੂਜਾ ਗੇੜਾ ਲਾਇਆ, ਫਿਰ ਕੁਝ ਫਰਕ ਪਿਆ। ਹੁਣ ਤੀਜਾ ਲਾਇਆ, ਹੁਣ ਤਾਂ 30% ਹੀ ਫਰਕ ਪੈ ਗਿਆ। ਇਹੋ ਜਿਹਾ ਡਾਕਟਰ ਆਪਾਂ ਨੂੰ ਕਿਤੇ ਮਿਲਣਾ, ਕਿਤੇ ਕਰਮ ਵਾਲਾ ਡਾਕਟਰ ਤੁਹਾਨੂੰ ਬਹੁਤ ਮਿਲਣਗੇ, ਪਰ ਇਹੋ ਜਿਹਾ ਡਾਕਟਰ ਨਹੀਂ ਮਿਲਣਾ। ਮੈਂ ਤਾਂ ਆਖੂੰ ਸ਼ੁਕਰ ਆ ਦਾਤਿਆ, ਜੇ ਇਹੋ ਜਿਹੇ ਡਾਕਟਰ ਸਾਡੇ ਵਾਸਤੇ ਘੱਲੇ। ਬੋਲਣ ਦਾ ਬੜਾ ਤਜਰਬਾ, ਹਰ ਇੱਕ ਗੱਲ ਪਿਆਰ ਨਾਲ ਕਰਨੀ। ਡਾਕਟਰ ਦਾ ਫਰਜ਼ ਹੈ ਮਰੀਜ਼ ਨੂੰ ਬੋਲ ਕੇ ਅੱਧਾ ਠੀਕ ਕਰ ਦੇਣਾ। ਬੜੇ ਬਚੇ ਆ ਜੀ, ਸ਼ੁਕਰ ਹੈ ਦਾਤੇ ਦਾ। ਮੈਂ ਲੱਖ ਲੱਖ ਸ਼ੁਕਰ ਕਰਦਾ ਦਾਤੇ ਦਾ, ਜਿਹੜਾ ਸਾਨੂੰ ਇੱਥੇ ਲੈ ਆਇਆ ਤੇ ਸਾਡਾ ਇਲਾਜ ਹੋ ਗਿਆ। ਕਰਮ ਵਾਲਿਓ, ਇਹਨਾਂ ਗੱਲਾਂ ਦਾ ਧਿਆਨ ਰੱਖੋ। ਹਰ ਇੱਕ ਬੰਦਾ ਇਹ ਬੜੇ ਬਿਮਾਰੀਆਂ ਇਲਾਜ ਰੱਖੀ ਬੈਠਾ, ਪੱਲੇ ਕਿਸੇ ਦੇ ਕੱਖ ਨਹੀਂ। ਪਰ ਇਹਨਾਂ ਗੱਲਾਂ ਦਾ ਆਪਾਂ ਨੂੰ ਆਪ ਧਿਆਨ ਸਮਝਣਾ ਪੈਣਾ ਹੈ। ਜੇ ਕਿਤੇ ਆਪਾਂ ਇਸ ਗੱਲਾਂ ਤੇ ਆ ਜਾਈਏ, ਆਪਦੇ ਆਪ ਸੋਚ ਲਈਏ ਵੀ ਆਹ ਡਾਕਟਰ ਚੰਗਾ, ਡਾਕਟਰ ਸਾਰੇ ਚੰਗੇ ਹੁੰਦੇ ਕਰਮ ਵਾਲੇ, ਪਰ ਜਿਹਦਾ ਇਲਾਜ ਹੋਏ ਤਾਂ ਭਰਾਵਾ ਮੇਰੇ ਪਾਸ ਇਹ ਰੱਬ ਹੈ।
ਬਹੁਤ ਬਹੁਤ ਧੰਨਵਾਦ।